ਆੜੂ ਲੱਗਣਗੇ।
ਕੀ ਕਰਦਾ ਇੱਥੇ?
ਨਹੀਂ, ਉਹਦੀ ਦਾਦੀ ਜੀ ਤੁੱਤੂ ਦੀ ਮੰਮੀ।
ਜਦੋਂ ਪਹਿਲਾ ਪੈਗ ਲਾਈਦਾ। ਹਾਂਜੀ, ਕੀ ਹਾਲ ਨੇ ਮਹਾਰਾਜ ਸਭ ਦੇ? ਸਤਿ ਸ੍ਰੀ ਅਕਾਲ। ਅੱਜ ਵਾਹਵਾ ਦਿਨਾਂ ਬਾਅਦੋਂ ਦਿਲ ਕੀਤਾ ਵੀ ਵਲੌਗ ਬਣਾ ਲਈਏ ਤੇ ਅੱਜ ਤੁਹਾਨੂੰ ਸੁਣਾਉਨੇ ਆ ਝੁਰਲੁੱਟੀ ਚ ਕਮਾਂਤਰ ਹੋਣਾਂ ਦੀਆਂ ਗੱਲਾਂ ਬਾਤਾਂ, ਕੀ ਕਰਦੇ ਆ ਇਹ। ਹਾਂ, ਕਿਵੇਂ ਆ?
ਠੀਕ ਆ।
ਸਤਿ ਸ੍ਰੀ ਅਕਾਲ ਕਰ ਦਿਓ ਪਹਿਲਾਂ। ਕਹਿ ਤੂੰ, ਕਹਿ ਸਤਿ ਸ੍ਰੀ ਅਕਾਲ।
ਅੱਛਾ ਬਾਬਾ।
ਪਹਿਲਾਂ ਐਂ ਕਰ, ਐਂ ਕਰ। ਉਹ ਉੱਤੇ ਨਾ ਮਾਰੀਂ ਜਗਾਡਾ ਕੱਢ ਕੇ। ਹੋਰ ਹੋਰ ਇੱਥੇ ਲਮਕਦਾ ਫਿਰ ਸਮਾਨ ਜਿਹਾ।
ਆਜਾ ਬਾਬਾ। ਮੈਂ ਵੀ ਹੁਣ ਕੰਮ ਕਰਕੇ ਆਈ ਹਾਂ।
ਇਹ ਪੁੱਤ ਹੋ ਉੱਥੇ ਰੱਖਿਆ ਅੰਦਰ, ਇੱਥੇ ਟੇਬਲ ਤੇ ਰੱਖ ਦੇ। ਚੱਲ ਦੱਸ, ਇੱਧਰ ਬੋਲ।
ਆਜਾ ਬਾਬਾ, ਆਪਾਂ।
ਹਾਂ ਜੱਗੀ ਖੂਹ ਵਾਲਿਆ, ਮੈਂ ਤੂੰ ਤਾਂ ਇੰਨੀਆਂ ਗੱਲਾਂ ਕਰਦਾ ਹੁੰਦਾ, ਹੁਣ ਦੰਦ ਕੱਢੀ ਜਾਂਦਾ ਕੱਲੇ ਮਿੱਠੀਆਂ ਪਕੌੜੀਆਂ ਵਰਗੇ। ਗੋਮਾ ਕਿੱਧਰ ਗਈ? ਗੋਮਾ ਆ ਇੱਧਰ। ਉਹ ਫਿਰ ਗਾਣਾ ਤਾਂ ਸੁਣਾ ਤੂੰ। ਆਏ ਨਹੀਂ ਫਿਰ, ਆਏ ਨਹੀਂ। ਸਹੀ ਤਰ੍ਹਾਂ ਬੰਦਿਆਂ ਵਾਂਗੂ। ਤੈਨੂੰ ਇੱਥੇ ਇੰਨੇ ਜਾਣਿਆਂ ਨੇ ਦੇਖਣਾ ਤੈਨੂੰ, ਗਾਣਾ ਸੁਣਾ।
ਉੱਚਾ ਉੱਚਾ ਵੀ ਆ ਰਹੇ ਨੇ।
ਹੈਂ?
ਉੱਚਾ ਉੱਚਾ ਵੀ ਆਤੇ ਨੇ।
ਓਹੋ ਓਹੋ, ਕਿਹੜਾ ਸੀਗਾ? ਇੱਧਰ ਨੂੰ ਆ ਮਾੜਾ ਜਿਹਾ ਪਹਿਲਾਂ ਚਾਨਣੇ ਜੇ। ਕਿਹੜਾ ਸੀਗਾ ਇਹ? ਕਹਿੰਦਾ ਕੱਚ ਦੇ ਗਲਾਸ ਵਿੱਚ ਤੂੰ ਦਿਸਦੀ, ਜਦੋਂ ਪਹਿਲਾ ਪੈਗ ਲਾਈਦਾ। ਚੱਲ। ਸਹੀ ਤਰ੍ਹਾਂ ਐਂ ਤੂੰ ਕਹਿ। ਕਹਿੰਦਾ ਕੱਚ ਦੇ ਗਲਾਸ ਵਿੱਚ, ਪਹਿਲਾਂ ਸੁਣ ਮੈਨੂੰ, ਪਹਿਲਾਂ ਸੁਣ ਮੈਨੂੰ। ਕਹਿੰਦਾ ਕੱਚ ਦੇ ਗਲਾਸ ਵਿੱਚ, ਹੁਣ ਕਹਿ।
ਅੱਛਾ ਚਾ
ਤੂੰ ਦਿਸਦੀ। ਪਹਿਲਾਂ ਮੈਨੂੰ ਤਾਂ ਗਾਉਣ ਦੇ, ਸਿਖਾਉਣਾ ਕਿ ਮੈਥੋਂ ਸਿੱਖਦਾ ਤੂੰ। ਤੂੰ ਦਿਸਦੀ। ਚੱਲ ਕਹਿ।
ਤੂੰ ਇੱਚੀ।
ਜਦੋਂ ਪਹਿਲਾ ਪੈਗ ਲਾਈਦਾ। ਐਕਸ਼ਨ ਵੀ ਕਰ, ਜਦੋਂ ਪਹਿਲਾ ਪੈਗ ਲਾਈਦਾ। ਹਾਂ।
ਉੱਚਾ ਉੱਚਾ।
ਸਿੱਧੂ ਮੂਸੇਵਾਲਾ, ਚੱਲ ਸਿੱਧੂ ਮੂਸੇਵਾਲਾ ਸੁਣਾ ਦੇ।
ਉੱਚਾ ਉੱਚਾ।
ਸਹੀ ਤਰ੍ਹਾਂ ਭਰਾ, ਆ ਨਾ ਕਰ, ਆ ਨਾ ਆਈਟਮਾਂ ਕਰ, ਸਹੀ ਤਰ੍ਹਾਂ ਜਿਵੇਂ ਸਹੀ ਤਰ੍ਹਾਂ ਉਦਾਂ ਗਾਉਣਾ।
ਆਜਾ ਮਾਤਾ ਜੀ।
ਆ ਜਾਓ ਇੱਥੇ। ਜੇ ਤਾਂ ਕੋਈ ਗੱਲ ਕਰਨੀ ਆ, ਫੇਰ ਤਾਂ ਮੈਂ ਵੀਡੀਓ ਚੱਲੀ ਜਾਣ ਦਿੰਨਾ, ਨਹੀਂ ਮੈਂ ਬੰਦ ਕਰ ਦੇਣੀ ਆ। ਦੱਸ ਦਿਓ ਕੇਰਾਂ, ਛੇਤੀ ਕਰੋ। ਬੈਠੋ ਇੱਥੇ, ਪਹਿਲਾਂ ਬੈਠੋ।
ਠੀਕ।
ਬੈਠੋ। ਹਾਂ, ਚੱਲ, ਹਾਂ, ਦੱਸ।
ਇਹ ਕੀਕਾ ਬਾਪੂ ਮੀ ਏ।
ਹਾਂ, ਇਹ ਦੱਸ, ਤੂੰ ਪੜ੍ਹਦਾ ਕਿੰਨਵੀਂ ਚ?
ਇਹ ਬੀ ਵਿੱਚ। ਨਾ।
ਕਿਹੜੇ ਚ?
ਫ੍ਰੀ ਬਸ ਨਰਸਰੀ ਚ।
ਕਿਹਦੇ ਚ?
ਫ੍ਰੀ ਨਰਸਰੀ ਚ।
ਫ੍ਰੀ ਨਰਸਰੀ ਚ? ਫ੍ਰੀ ਮਤਲਬ ਦੂਜੀ ਪੈਸਾ ਨਾਲ ਮਿਲਦੀ ਆ, ਇਹ ਫ੍ਰੀ ਹੁੰਦੀ ਆ?
Free nursery.
ਉਰੇ ਆ, ਉਰੇ, ਉਰੇ ਆ, ਇੱਥੇ ਆ, ਇਹਦੇ ਵਿੱਚ ਆ।
ਚਾਚਾ, ਹਟ ਜਾ।
ਹਾਂ ਦੱਸ, ਇਹ ਕਿੰਨਵੀਂ ਚ ਪੜ੍ਹਦਾ ਜੱਗੀ?
ਫ੍ਰੀ ਨਰਸਰੀ ਚ।
Free nursery?
Free ਆਤੇ ਵੇ।
ਇਹ ਕਿਵੇਂ ਮਤਲਬ ਵੀ ਫ੍ਰੀ ਮਿਲਦੀ ਹੁੰਦੀ?
ਫ੍ਰੀ ਆਤੇ ਵੇ।
ਹੈਂ? ਆ ਇਹ ਨਹੀਂ ਫਿਰ, ਆ ਇਹ ਨਹੀਂ ਯਾਰ, ਇਹ ਗੱਲ ਨਹੀਂ ਵਧੀਆ ਹੈਗੀ। ਇੱਥੇ ਬਹਿ ਕੇ ਗੱਲ ਕਰੋ।
ਕੀ ਕਹੋ ਜੀ? ਕੀ ਕਾ?
ਤੁਸੀਂ ਕਹਿੰਦੇ ਸੀ ਨਾ ਵੀ ਹਾਂ ਵੀ ਵੀਡੀਓ ਬਣਾਉਣੀ ਆ।
ਹਾਂ।
ਤੇ ਫਿਰ ਹੁਣ ਵੀਡੀਓ ਹੀ ਬਣਾਉਣੇ ਆਪਾਂ, ਗੱਲ ਕਰੋ।
ਬਦਤਮੀਜ਼ੀ ਹੈ, ਪਾਪਾ ਦਾ ਵੀ ਹੈ। ਹਾਂ।
ਕੋਈ ਗਾਣਾ ਗੂਣਾ ਤੈਨੂੰ ਆਉਂਦਾ?
ਨਹੀਂ, ਨਹੀਂ, ਨਹੀਂ।
ਹੋਰ ਕੀ ਆਉਂਦਾ?
ਤੁਸ ਨਹੀਂ।
ਤੁਸ ਨਹੀਂ ਆਉਂਦਾ?
ਨਹੀਂ। ਭਾਈ ਵੀ ਆਇਆਗਾ। ਭਾਈ।
ਤੁਸ ਕੀ ਹੁੰਦਾ ਏ?
ਭਾਈ, ਮੈਂ ਆਇਆ। ਤੁਸ ਨਹੀਂ।
ਤੈਨੂੰ ਆਇਆ ਏ? ਕਰ ਦੇ। ਹੈਂ? ਚੱਲ ਇੱਧਰ। ਦੱਸ ਓ ਜੱਗੀ।
ਹਾਂ।
ਦੱਸ।
ਤੁਸ ਨਹੀਂ ਆਉਂਦਾ।
ਗਾਣਾ ਤੈਨੂੰ ਆਉਂਦਾ ਨਹੀਂ?
ਨਹੀਂ, ਮੈਨੂੰ ਪੜ੍ਹਾਈ ਚ ਤਾਂ ਪੜ੍ਹਾਈ ਤਾਂ ਆਉਂਦੀ ਆ, ਗਾਣੇ ਨਹੀਂ ਆਉਂਦੇ।
ਪੜ੍ਹਾਈ ਸੁਣਾ ਦੇ, ਚੱਲ ਪੜ੍ਹਾਈ ਸੁਣਾ ਦੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਮੋਟੇ ਰੁਕ ਜਾ, ਉੱਤੇ ਪੈਂਦਾ ਪੁੱਤ, ਰਹਿਣ ਦੇ। ਓ ਨਾ ਯਾਰ, ਹੁਣ ਤੁਸੀਂ ਝਾੜੂ ਚੱਕ ਲਏ।
12, 13। ਕੁੱਤੀ ਦੀ ਫੋਟੋ ਚ।
ਕੁੱਤੀ ਨਹੀਂ ਭਰਾਵਾ, ਕੁੱਤਾ ਉਹ, ਸ਼ੇਰੂ ਆ ਇਹ। ਸ਼ੇਰੂ।
ਇੱਧਰ।
ਤੂੰ ਕੀ ਕਰਦਾ? ਤੂੰ ਕੀ ਕਰਦਾ? ਕਾਕਰੋਚ। ਆਹ ਹੁੰਦੇ ਪਿੰਡਾਂ ਵਾਲੇ ਜਵਾਕ, ਜਿਹੜੇ ਕਾਕਰੋਚ ਨੂੰ ਦੇਖ ਕੇ ਛਾਲਾਂ ਮਾਰਦੇ ਆ। ਆ ਸਾਡੇ ਵਾਲੇ ਤਾਂ ਜਵਾਕ ਹੀ ਖਿੱਚੀ ਫਿਰਦੇ ਆ।
ਕੁੜੀਆਂ ਕਾਕਰੋਚ ਨੂੰ ਦੇਖ ਕੇ ਛਾਲਾਂ ਮਾਰਦੀਆਂ ਹੁੰਦੀਆਂ। ਸ਼ਹਿਰੀ ਵੀ ਵਾਹਵਾ ਡਰਦੇ ਹੁੰਦੇ ਆ। ਆਹ ਦੇਖ ਲਓ, ਸਾਡੇ ਵਾਲੇ ਤਾਂ ਆਹ ਹੀ ਖਿੱਚੀ ਫਿਰਦੇ ਪੱਟੂ। ਲੈ, ਪਿਆ ਠੋਕਿਆ। ਉਹ ਆ ਜਾ ਹੁਣ, ਕਿੱਧਰ ਚੱਲਿਆ? ਪਾ ਇਹਦਾ ਭੋਗ। ਬਸ ਹੁਣ ਮਰਿਆ ਵਾ ਤਾਂ ਹੈਗਾ ਹੁਣ ਇਹ। ਹੁਣ ਇਹਦਾ ਪੋਸਟਮਾਰਟਮ ਕਰਨਾ। ਦੱਸ ਓਏ।
ਛਾਲ ਮਾਰ ਦੇ, ਮਾਰ ਦੇ ਛਾਲ।
ਕਿਵੇਂ ਚੱਕਿਆ ਸੀ? ਚੱਕ ਦੁਬਾਰੇ।
ਮੈਂ ਤੈਨੂੰ ਡਰਾ
ਡਰਾ ਦੇ, ਡਰਾ ਦੇ।
ਸਾਲੇ, ਇਹ ਤਾਂ ਮੈਂ ਆਪ ਡਰਦਾ।
ਹੈਂ? ਕੀ ਆ ਗਿਆ ਓਏ? ਕੀ ਆ ਗਿਆ ਇਹ?
ਕੀ ਆਖਿਆ ਇਹ? ਇਹ ਕੀ ਆਖਿਆ?
ਦੱਸ ਇਹ ਕੀ, ਓ ਕੀ ਆ ਇਹ ਜੱਗੀ? ਕੀ ਆ ਇਹ? ਕੀ ਆ? ਕੀ ਆ ਇਹ? ਡਰਪੋਕ ਬੰਦਾ ਨਾ, ਡਰਪੋਕ ਬੰਦਾ ਡਰ ਗਿਆ।
ਇਹਦੇ ਫ੍ਰੀ ਨਰਸਰੀ ਚ ਹੈ, ਇਹ ਡਰਦਾ ਨਹੀਂ ਹੈ।
ਫ੍ਰੀ ਨਰਸਰੀ ਚ ਕਰਕੇ ਤਾਂ ਡਰਦਾ। ਤੂੰ ਕਿੰਨਵੀਂ ਚ ਆ? ਤੂੰ ਕਿੰਨਵੀਂ ਚ ਆ?
ਪਹਿਲੀ ਚ ਹੂੰ ਮੈਂ ਤਾਂ।
ਅੱਛਾ, ਤਾਂ ਨਹੀਂ ਹਨਾ ਤੂੰ ਡਰਦਾ।
ਤੀਜੀ ਚ ਹੈ ਇਹ।
ਆ ਤੀਜੀ ਵਾਲੀ ਤੇ ਸੈੱਟ, ਤੀਜੀ ਵਾਲੀ ਤੇ ਸੈੱਟ।
ਡਰਦੀ ਹੈ ਤੂੰ ਤਾਂ।
ਤੀਜੀ ਵਾਲੀ ਤੇ ਸੈੱਟ।
ਵਾਲੀ ਡਰਦੀ ਹੈ ਬਦੀ। ਅਰੇ।
ਓ ਅੰਦਰ ਨਹੀਂ, ਬਾਹਰ ਹੀ ਲਿਆ, ਬਾਹਰ ਹੀ ਲਿਆ ਇਹਨੂੰ, ਬਾਹਰ ਹੀ ਲਿਆ।
ਨਹੀਂ ਪਾਉਂਦਾ।
ਅੰਦਰ।
ਸੱਟ ਤਾਂ ਹੁਣ ਮੈਂ।
ਹਾਂ, ਸੈੱਟ ਤਾਂ, ਸੈੱਟ ਤਾਂ। ਸੈੱਟ ਤਾਂ, ਸੈੱਟ ਤਾਂ। ਹਾਂ, ਸੈੱਟ ਤਾਂ।
ਆ ਦੇ ਸੱਟ ਤਾਂ।
ਹਾਂ, ਸੈੱਟ ਤਾਂ, ਆ ਦੇ ਪਿਆ। ਮਾਰੇਂਗੀ ਪੁੱਛ ਨੂੰ, ਮਾਰੇਂਗੀ?
ਨਹੀਂ।
ਓਏ, ਇਹਨੂੰ ਟੋਆ ਪੱਟ ਕੇ ਦੱਬ ਦੇ।
ਕਿੱਥੇ?
ਇੱਥੇ ਦੱਬ ਦੇ, ਇੱਥੇ ਦੱਬ ਦੇ, ਉਹਦੇ ਚ।
ਕਿਹਦੇ ਚ?
ਇਹਦੇ ਚ ਦੱਬ ਦੇ, ਕਿਆਰੀ ਚ। ਤੇਰੀ ਫੋਟੋ ਬਣਾਉਣਾ ਮੈਂ।
ਜੱਗੀ, 2 ਮਿੰਟ ਲੱਗ ਜਾਣੇ।
ਉਹ ਲੈ ਲਾ ਰੰਬੀ ਉੱਥੋਂ।
ਕਿੱਥੇ ਪਿਆ?
ਰੰਬੀ ਇੱਥੇ ਦੇਖ।
ਕਿੱਥੇ?
ਇਹਦੇ ਨਾਲ ਪੱਟ ਲਾ, ਇਹਦੇ ਨਾਲ। ਆ ਇਹਦੇ ਨਾਲ ਉਹ ਕਰ ਲਾ।
ਨਹੀਂ, ਮੈਂ ਤਾਂ ਦੱਬਦਾ ਬੀਬੀ।
ਜਾ ਯਾਰ, ਡਰ ਗਿਆ ਯਾਰ ਤੂੰ ਤਾਂ। ਤੂੰ ਤਾਂ ਬੰਦਾ ਡਰ ਗਿਆ ਯਾਰ। ਆਹ ਦੇਖ ਲਾ, ਆਹ ਦੇਖ ਲਾ ਜੱਗੀ ਹਨਾ, ਜੱਗੀ ਬੰਦਾ ਦਲੇਰ ਆ।
ਮੈਂ ਤਾਂ ਹੁਣ ਦੱਬੀ ਜਾਂਦਾ।
ਦੇਖ ਕਿਵੇਂ ਕਿਉਂ ਖੁੰਝਦਾ ਨਾ। ਦੇਖ, ਹੱਥ 'ਚ ਨਾ ਮਰਾ ਲਈਂ ਕੁਛ, ਇਹਦੇ ਨਾਲ ਪੱਟ ਲਾ ਦੇ ਪਿਆ ਆ, ਇਹਦੇ ਨਾਲ ਲੀਟਰ ਦੇ ਨਾਲ।
ਹੱਥ ਤੇ ਮੈਂ ਧੋਵਾਂ ਦੇ।
ਹੱਥ ਤੇਰੇ ਧਵਾ ਦਿਆਂਗੇ ਕੋਕਾ ਕੋਲਾ ਨਾਲ।
ਕਾਕਾ, ਚਾਚਾ, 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 ਉਹ ਕਿੱਥੇ ਰੰਬਾ?
ਇਹਦਾ ਨਾਂ ਨਹੀਂ।
ਰੰਬਾ ਕਿੱਥੇ ਚਾਚਾ?
ਪਤਾ ਨਹੀਂ। ਪਤਾ ਨਹੀਂ।
ਤਾਂ ਹੁੰਦਾ।
ਹਾਏ, ਮੈਂ ਇੱਧਰ ਤਾਂ।
ਬਸ ਹੁਣ ਤੂੰ ਕਿਤੇ ਯਾਰ।
ਨਾ, ਇਹ ਤਾਂ ਮਰਿਆ ਹੋਇਆ ਵਾ। ਦੇਖ ਲੈ।
ਆਏ ਚਾਚਾ, ਦੇਖ ਕੀ ਕੀ ਹੁੰਦਾ ਇਹਨਾਂ ਵਿੱਚ।
ਤੂੰ ਕਿਤੇ ਬਹੁਤ ਖਜ਼ਾਨਾ ਦੱਬਣਾ, ਇਹਨੂੰ ਦੱਬ ਦੇ। ਇੰਨਾ ਕੁ ਹੈਗਾ ਇਹ ਮੜਾ। ਇੱਧਰ ਹੋ, ਇੱਧਰ, ਇੱਧਰ, ਇੱਧਰ ਮੂਹਰੇ, ਮੂਹਰੇ।
ਤਾਣੇ ਪਰੇ ਹੋ ਜਾ, ਮੈਂ ਸੱਟ ਲਾ।
ਕੈਮਰੇ ਤੋਂ ਪਰੇ ਹੋ, ਫਿਰ ਉਹਨੂੰ ਦਿਸੇ ਵੀ। ਕਿੱਥੇ, ਰੁਕ ਜਾ, ਦਿਖਾ ਤਾਂ ਦੇ ਕਿੱਥੇ ਪਿਆ।
ਆ ਦੇ।
ਦਿਖਾ ਉਹਨੂੰ, ਆਪਾਂ ਤਾਂ ਵੀਡੀਓ ਨਹੀਂ ਬਣਾਈ ਇਹਦੀ।
ਆ ਦੇ।
ਮਰ ਗਿਆ ਬਈ ਹੁਣ।
ਹਾਂ, ਚੱਲ ਦੱਬ ਦੇ।
ਦਾਗ ਲਾਉਂਦੇ ਆ। ਹਾਂ।
ਦੱਬ ਦੇ।
ਜਿਵੇਂ ਦਾਗ ਲਾਉਂਦੇ ਹੁੰਦੇ ਆ, ਦਾਗ ਲਾਉਂਦੇ ਆ ਇਹਨੂੰ, ਦਾਗ ਲਾਉਂਦੇ ਆ ਇਹਨੂੰ, ਦਾਗ।
ਭੈਣੇ, ਉਹ ਦੱਬਣਾ ਥੋੜੀ ਜਿਹੀ ਮਿੱਟੀ
ਮੋਰੀ ਹੀ ਕੱਢ ਦੋ ਜਿੱਥੇ ਦੱਬਿਆ।
ਲੈ ਫੇਰ ਤਾਂ ਉੱਥੋਂ ਤਾਂ ਫੇਰ ਉਹ ਕੀੜੀਆਂ ਲੱਗ ਜਾਣਗੀਆਂ।
ਨਹੀਂ, ਫਿਰ ਤੀਜਾ ਬੈਚ ਆ ਜਾਣਾ ਚਲੋ।
ਬਾ ਠੀਕ ਹੈ।
ਕੀੜੀਆਂ ਵਿੱਚ ਹੁੰਦੀ ਆ ਮਿੱਟੀ ਦੇ।
ਤੀਜਾ ਬੈਚ ਜੀ। ਹਾਂ ਓਏ, ਦਾਦੀ ਨੂੰ ਬਾਹਰ।
ਉਹ ਬੱਸ, ਇਹਦਾ ਖਲਾਰਾ ਪਾਤਾ ਉਹਦਾ ਤਾਂ ਤੂੰ।
ਸ਼ੇਰੂ ਨੂੰ ਖਵਾ ਦਿੰਦੇ ਚਾਚਾ ਸ਼ੇਰੂ ਨੂੰ। ਚਾਚਾ, ਸ਼ੇਰੂ ਨੂੰ ਖਵਾ ਦਿੰਦੇ।
ਖਲਾਰਾ ਪਾਤਾ ਉਹਦਾ ਤਾਂ ਤੂੰ।
ਭੈਣੇ, ਸ਼ੇਰੂ ਨੂੰ ਖਵਾਉਂਦੇ ਆ ਬਾਬੇ ਆ ਲੈ। ਲਿਆ, ਇਹ ਚ ਪਾ, ਪਾ ਸ਼ੇਰੂ ਨੂੰ ਖਵਾ
ਨਹੀਂ।
ਰਹਿਣ ਦੇ ਖਵਾਉਣ ਨੂੰ।
ਇਹ ਚ ਪਾ ਦੇ।
ਇਹ ਕਿਤੇ ਭਰੈਂਦਾ ਵੀ ਉਹਨੂੰ ਕੌੜ ਕਰਨਾ।
ਨਹੀਂ, ਇਹ ਡੱਬੇ ਵਿੱਚ ਪਾ ਕੇ ਰੱਖ ਦਿੰਦੇ ਆ ਓਏ।
ਚੱਲ ਹੁਣ ਹੱਥ ਧੋ ਲਾ।
ਡੱਬੇ ਵਿੱਚ ਪਾ ਕੇ ਰੱਖ ਦਿੰਦਾ ਮੈਂ।
ਆਹੋ, ਸ਼ੇਰੂ ਨੂੰ ਖਵਾਵਾਂਗੇ।
ਨਹੀਂ ਪਾਣੇ।
ਸ਼ੇਰੂ ਨੂੰ ਖਾ ਜਾਣਾ।
ਸੱਤ ਤੇ ਹੁੰਦਾ ਮੈਂ।
ਕਿੱਥੇ ਸੱਟ ਕੇ ਆਉਣਾ?
ਨੂੜੀ ਤੇ ਸੱਤ ਤੇ ਆਉਣਾ।
ਕਿਹੜੀ ਨੂੜੀ ਤੇ?
ਨਹੀਂ, ਉੱਥੇ ਬਾੜੀ ਵਿੱਚ।
ਕਿਹੜੀ?
ਬਾੜੀ ਵਿੱਚ। ਤੁਸੀਂ ਮੇਰੇ ਨਾਲ ਆਓ ਪਿੱਛੇ ਪਿੱਛੇ।
ਪਿੱਛੇ ਪਿੱਛੇ ਆ ਗਏ, ਪਿੱਛੇ ਪਿੱਛੇ ਆ ਗਏ ਤੇਰੇ। ਚੱਲ ਬਸ ਆ ਜਾ।
ਅੰਦਰ ਜਾਣਾ ਨੂੰ
ਪਿੱਛੇ ਪਿੱਛੇ।
ਚੱਲ। ਜਿਹਦੇ ਤੰਗ ਤੰਦੇ ਘੁਮਾਉਂਦੇ ਉਹ ਚੱਲ ਚੱਲ। ਤਾਂ ਉਹ ਦਾ ਦਾਦੀ ਉਹ ਜੜ।
ਚੱਲ ਆ ਜਾ, ਆ ਜਾ।
ਤੁਸੀਂ ਮੈਂ ਸਾਹਮਣੇ ਨਾਲ।
ਓਏ ਆ ਜਾ।
ਦਾ ਦਾਦੀ ਏ ਮਮਾ ਤੇ ਤੂੰ ਇੱਧਰ।
ਕੰਡੇ ਨਾ ਮਰਾ ਲਈਂ, ਆ ਦੇ ਕਿੱਡੇ ਕਿੱਡੇ ਆ। ਚੰਗਾ, ਮੈਂ ਤਾਂ ਚੱਲਿਆ, ਤੁਸੀਂ ਕਿਆ ਕਰੀ ਜਾਓ।
ਆਣਾ ਹੁਣ ਚੱਤ ਦੱਬ ਤਾਂ।
ਚੱਲ ਹੁਣ ਹੱਥ ਧੋ।
ਕਿੱਥੇ ਆ?
ਇੱਧਰ ਆ ਜਾ ਹੁਣ।
ਫੜ ਆ ਪੈਪ ਤੇ ਧੋ ਲਾ।
ਲੈ ਦੇ।
ਆ ਉੱਤੋਂ ਸਾਬਣ ਚੱਕ ਲਾ, ਉਹਦੇ ਪਈ ਸਿੰਕ ਤੇ, ਉਹਦੇ ਪਈ।
ਆਜੋ ਆਏ ਤਾਂ ਤੇਰਾ ਹੱਥ ਓਏ।
ਆਹੋ, ਫੜ ਕੇ ਰੱਖ।
ਆ ਤੂੰ ਫੜ ਕੇ ਰੱਖ।
ਓਏ ਆਏਂ ਨਹੀਂ ਉਹਦੇ ਉੱਤੇ ਪੈਂਦਾ ਇਹਦਾ। ਮੋਟੇ ਪਰੇ ਹੋ ਪੁੱਤ, ਮੂਹਰੇ ਨਾ ਹੋ ਉਹਦੇ।
ਮੈਂ ਵੀ ਤਾਂ।
ਬਾਅਦ ਚੋਂ ਧੋ ਲਈਂ। ਚੱਜ ਨਾਲ ਧੋ ਲਾ, ਚੱਜ ਨਾਲ। ਸਾਬਣ ਤਾਂ ਲਾਈ ਨਹੀਂ ਟਿਕਾ ਕੇ। ਇੱਧਰ ਨੂੰ, ਇੱਧਰ ਨੂੰ, ਇੱਧਰ ਚੱਕਰ ਨਾ ਕਰ ਦਿਓ।
ਓਏ।
ਫੇਰ ਆਪਣੇ ਪੈਰ।
ਮੇਰੀ ਵਾਰੀ ਆ ਗਈ।
ਦੇਖੋ ਜੀ ਕਿਵੇਂ ਲੜਦੇ। ਦੇਖੋ ਜੀ ਪੂਰੇ ਕਿਵੇਂ ਲੜਦੇ ਬਾਂਦਰ ਪੱਟੇ। ਆੜੂ ਲੱਗਣਗੇ।
ਕੀ ਕਰਦਾ ਇੱਥੇ?
ਨਹੀਂ, ਉਹਦੀ ਦਾਦੀ ਜੀ ਤੁੱਤੂ ਦੀ ਮੰਮੀ।
ਕੀ ਦੱਸਣ ਗਿਆ ਉਹ ਘਰੇ? ਕੀ ਦੱਸਣ ਗਿਆ ਉਹ ਘਰੇ? ਦਾਦੀ ਕੁੱਟੂ ਉਹਦੀ। ਹੈਂ? ਕੀ ਦੱਸਣ ਗਿਆ ਉਹ ਘਰੇ? ਤੂੰ ਕੀ ਕੀਤਾ? ਮਾਰਿਆ ਉਹਦੇ?
ਚਾਚਾ।
ਤੂੰ ਕਾਹਤੋਂ ਮਾਰਿਆ ਫਿਰ? ਆਹ ਦੇਖ ਕੀੜੀਆਂ ਭੈਣਾ ਕਿੰਨੀਆਂ।
ਉਹ ਸਾਰੇ ਉਹ ਤੇ ਇੱਧਰ ਆ ਓਏ।
ਆਹ ਦੇਖ ਕਿੰਨੀਆਂ ਫਿਰਦੀਆਂ ਲੈ। ਆਹ ਦੇਖ। ਤੇਰੇ ਲੜਨਗੀਆਂ, ਕੰਨ 'ਚ ਨਾ ਵੜ ਜਾਣ।
ਵੜ ਜਾ ਆਪਾਂ ਨੂੰ ਕੀ। ਮੈਂ ਥੱਲੇ ਨਾ ਥੱਲੇ ਹੀ ਲੁਕ ਜਾ ਭੈਣੇ। ਉਹਦੀ ਦਾਦੀ ਨੇ ਤੇਰੇ ਮਾਰਨਾ, ਦਾਦੀ ਤਾਂ ਉਹਦੀ ਤੇ ਤੂੰ ਮਾਰਿਆ। ਬਾਂਹ ਦਿਸ ਜਾਣੀ ਉਹਨੂੰ।
ਤੂੰ ਨਹੀਂ ਦਿਖਣਾ, ਭਾਵੇਂ ਤੂੰ ਟਾਇਰ ਓਹਲੇ ਲੁਕ ਜਾ, ਐਡਾ ਤੂੰ ਖਲੀ ਨੀਗਾ, ਖਲੀ ਨੀਗਾ ਤੂੰ। ਓਏ ਚੱਲ ਆ ਜਾ, ਉਹ ਆਇਆ ਨੀਗਾ, ਉਹਦੇ ਆ ਗਿਆ।
ਦੱਸ ਤੇ ਆਇਆ ਓਏ, ਨਹੀਂ ਤਾਂ ਤੇਰਾ ਥੱਪੜ ਪਾਵਾਂਗੇ। ਦੱਸ ਤੇ ਆਇਆ ਤਾਂ। ਚਾਚਾ ਦੇਖ ਲੈ, ਦੱਸ ਤੇ ਆਇਆ ਮੈਂ।
ਚਾਚਾ, ਆੜੂ ਲੱਗਣਗੇ ਹੁਣ ਤਾਂ ਆੜੂ।
ਨਾ ਵੀ ਫਿਰ ਐਂ ਸ਼ਿਕਾਇਤ ਸ਼ਕੂਤ ਨਾ ਲਾਓ।
ਠੀਕ ਆ।
ਤੁਸੀਂ ਤਾਂ ਖੇਡਦੇ ਹੀ ਆ।
ਮੈਂ ਮੋਟਰਸਾਈਕਲ ਤੇ ਚੱਲਿਆ। ਉਹ ਚੱਲਿਆ ਅੱਜ, ਅੱਜ ਜਾਣਾ।
ਚੱਲ ਆ ਜਾ। ਚੱਲ ਜੱਗੀ, ਬਾਏ ਬਾਏ ਕਰ ਦਿਓ ਓਏ। ਬਾਏ ਕਰ ਦਿਓ, ਬਾਏ ਬਸ।